ਅਸਲਾਮ ਅਲੈਕੁਮ ਦੋਸਤੋ, ਸਵਾਗਤ ਹੈ ਆਪ ਸਭ ਦਾ Peera Fakira Di Nagri channel ਦੇ ਵਿੱਚ। ਦੋਸਤੋ, ਅੱਜ ਮੈਂ ਆਪ ਸਭ ਲਈ ਭਗਵਾਨ Valmiki Ji ਦਾ ਇੱਕ ਬਹੁਤ ਹੀ ਸ਼ਕਤੀਸ਼ਾਲੀ ਮੰਤਰ ਲੈ ਕੇ ਹਾਜ਼ਰ ਹੋਇਆ ਹਾਂ, ਕਿਉਂਕਿ ਕਈਆਂ ਦਿਨਾਂ ਤੋਂ ਬਹੁਤ ਸਾਰੇ ਵੀਰਾਂ ਤੇ ਭੈਣਾਂ ਦੇ ਕਮੈਂਟ ਆ ਰਹੇ ਸੀ ਕਿ ਭਗਵਾਨ Valmiki Ji ਦਾ ਕੋਈ ਮੰਤਰ ਪਾਠ ਦੱਸਿਆ ਜਾਵੇ, ਵਾਲਮੀਕ ਮਹਾਰਾਜ ਦੇ ਮੰਤਰ ਦੀ ਵੀਡੀਓ ਅਪਲੋਡ ਕੀਤੀ ਜਾਵੇ। ਇਸ ਲਈ ਅੱਜ ਅਸੀਂ ਆਪ ਸਭ ਦੇ ਲਈ ਭਗਵਾਨ Valmiki Ji ਦਾ ਇੱਕ ਰੱਖਿਆ ਮੰਤਰ ਲੈ ਕੇ ਹਾਜ਼ਰ ਹੋਏ ਹਾਂ। ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਇਸ ਮੰਤਰ ਨੂੰ ਕਿਵੇਂ ਸਿੱਧ ਕਰਨਾ ਹੈ, ਕਿਵੇਂ ਇਸ ਮੰਤਰ ਦਾ ਕੰਮ ਲੈਣਾ ਹੈ, ਕਿਵੇਂ ਮੰਤਰ ਕੰਮ ਕਰਦਾ ਹੈ ਅਤੇ ਮੰਤਰ ਕਿਹੜਾ ਹੈ। ਇਹ ਸਾਰਾ ਕੁਝ ਅੱਜ ਦੀ ਵੀਡੀਓ ਵਿੱਚ ਦੱਸਿਆ ਜਾਵੇਗਾ, ਇਸ ਲਈ ਵੀਡੀਓ ਨੂੰ ਪੂਰਾ ਦੇਖਣਾ ਹੈ। ਜੇਕਰ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਹੈ। ਇਸ ਮੰਤਰ ਦਾ ਜਾਪ ਕਰਨ ਦੇ ਨਾਲ, ਯਾਨੀ ਕਿ ਭਗਵਾਨ Valmiki Ji ਦੇ ਇਸ ਮੰਤਰ ਦਾ ਜਾਪ ਕਰਨ ਦੇ ਨਾਲ ਤੁਹਾਡੇ ਤੇ ਵਾਲਮੀਕ ਮਹਾਰਾਜ ਦੀ ਕਿਰਪਾ ਹੋਵੇਗੀ, ਤੁਹਾਡੇ ਪਰਿਵਾਰ ਤੇ ਕਿਰਪਾ ਹੋਵੇਗੀ, ਤੁਹਾਡੇ ਤੇ ਅਤੇ ਤੁਹਾਡੇ ਪਰਿਵਾਰ ਤੇ, ਘਰ ਦੇ ਕਿਸੇ ਵੀ ਮੈਂਬਰ ਤੇ ਕਿਸੇ ਦਾ ਕੋਈ ਵੀ ਵਾਰ ਨਹੀਂ ਚੱਲੇਗਾ। ਚਾਹੇ ਜਿੰਨੇ ਮਰਜ਼ੀ ਕੋਈ ਜਾਦੂ ਟੂਣੇ ਕਰੀ ਜਾਵੇ, ਜਿੰਨੀਆਂ ਮਰਜ਼ੀ ਚੀਜ਼ਾਂ ਛੱਡੀ ਜਾਵੇ, ਤੁਹਾਡੇ ਤੇ ਕਿਸੇ ਚੀਜ਼ ਦਾ ਕੋਈ ਵੀ ਅਸਰ ਨਹੀਂ ਹੋਵੇਗਾ, ਕਿਉਂਕਿ ਬਹੁਤ ਹੀ ਸ਼ਕਤੀਸ਼ਾਲੀ ਇਹ ਮੰਤਰ ਆ। ਵਾਲਮੀਕ ਮਹਾਰਾਜ ਜੀ ਬਹੁਤ ਹੀ ਸ਼ਕਤੀਸ਼ਾਲੀ ਨੇ, ਤੁਹਾਨੂੰ ਹਰ ਇੱਕ ਬੁਰੀ ਸ਼ਕਤੀ ਤੋਂ ਬਚਾਉਣਗੇ, ਤੁਹਾਡੀ ਹਰ ਇੱਕ ਬੁਰੀ ਬਲਾ ਤੋਂ ਹਿਫਾਜ਼ਤ ਕਰਨਗੇ, ਤੁਹਾਡੇ ਵਿਗੜੇ ਕੰਮਾਂ ਨੂੰ ਸਵਾਰਨਗੇ। ਬਸ ਸੱਚੇ ਦਿਲ ਦੇ ਨਾਲ ਇੱਕ ਮਨ ਚਿੱਤ ਹੋ ਕੇ ਤੁਸੀਂ ਇਸ ਮੰਤਰ ਦਾ ਜਾਪ ਕਰਨਾ ਹੈ। ਉਹਨਾਂ ਦੀ ਸ਼ਰਨ ਵਿੱਚ ਜਾਓਗੇ ਤਾਂ ਨਿਰਾਸ਼ਾ ਨਹੀਂ ਮਿਲੇਗੀ, ਝੋਲੀਆਂ ਭਰਨਗੇ, ਦੁੱਖਾਂ ਕਲੇਸ਼ਾਂ ਬਿਮਾਰੀਆਂ ਦਾ ਨਾਸ਼ ਕਰਨਗੇ। ਇਸ ਤਰ੍ਹਾਂ ਦੇ ਅਨੇਕਾਂ ਹੀ ਫੈਜ਼ ਤੁਹਾਨੂੰ ਇਸ ਮੰਤਰ ਦੇ ਨਾਲ ਮਿਲਣਗੇ। ਭਗਵਾਨ Valmiki Ji ਦੀ ਕਿਰਪਾ ਦਇਆ ਦ੍ਰਿਸ਼ਟੀ ਤੁਹਾਡੇ ਤੇ ਰਹੇਗੀ। ਦੋਸਤੋ, ਤੁਸੀਂ ਇਸ ਮੰਤਰ ਨੂੰ 41 ਦਿਨ ਦੀ ਸਾਧਨਾ ਕਰਕੇ ਵੀ ਸਿੱਧ ਕਰ ਸਕਦੇ ਆ। ਹਰ ਰੋਜ਼ ਸਵੇਰੇ ਸ਼ਾਮ ਤੁਸੀਂ ਇਸ ਮੰਤਰ ਦਾ ਜਾਪ ਕਰਨਾ ਹੈ। ਜੇਕਰ ਤੁਸੀਂ 41 ਦਿਨ ਦੀ ਸਾਧਨਾ ਕਰਨੀ ਹੈ, ਹਰ ਰੋਜ਼ ਸਵੇਰੇ ਅਤੇ ਸ਼ਾਮ ਇਸ ਮੰਤਰ ਦਾ ਜਾਪ ਕਰਨਾ ਹੈ। ਜਾਪ ਕਰਨ ਵੇਲੇ ਸਫੇਦ ਆਸਣ ਹੋਣਾ ਚਾਹੀਦਾ, ਚਿੱਟੇ ਰੰਗ ਦਾ ਆਸਣ ਹੋਣਾ ਚਾਹੀਦਾ ਹੈ ਅਤੇ ਸਫੇਦ ਹੀ ਕੱਪੜੇ ਪਾ ਕੇ ਤੁਸੀਂ ਸਾਧਨਾ ਕਰਨੀ ਹੈ। ਅਤੇ ਸਾਧਨਾ ਸ਼ੁਰੂ ਕਰਨ ਤੋਂ ਪਹਿਲਾਂ ਵਾਲਮੀਕ ਮਹਾਰਾਜ ਦੇ ਚਰਨਾਂ ਵਿੱਚ ਬੇਨਤੀ ਕਰਨੀ ਹੈ ਕਿ ਮੈਂ ਤੁਹਾਡੀ ਸਾਧਨਾ ਸ਼ੁਰੂ ਕਰਨ ਜਾ ਰਿਹਾ ਹਾਂ, ਮੇਰੇ 'ਤੇ ਕਿਰਪਾ ਕਰਨੀ ਆ। ਅਤੇ ਵਾਲਮੀਕ ਮਹਾਰਾਜ ਜੀ ਨੂੰ ਤੁਸੀਂ ਲੱਡੂਆਂ ਦਾ ਭੋਗ ਵੀ ਲਵਾ ਸਕਦੇ, ਮਠਿਆਈ ਦਾ ਭੋਗ ਵੀ ਲਵਾ ਸਕਦੇ ਆ, ਜਾਂ ਫਿਰ ਦੇਸੀ ਘੀ ਦੇ ਸੂਜੀ ਦੇ ਕੜਾਹ ਦਾ ਵੀ ਭੋਗ ਲਵਾ ਸਕਦੇ ਆ। ਦੋਸਤੋ, ਇਹ ਮੰਤਰ ਇੱਕ ਦਿਨ ਦੇ ਵਿੱਚ ਵੀ ਸਿੱਧ ਕੀਤਾ ਜਾ ਸਕਦਾ ਹੈ। ਕਿਸੇ ਤੀਜ ਤਿਉਹਾਰ 'ਤੇ, ਜਿਵੇਂ ਦੀਵਾਲੀ 'ਤੇ, ਹੋਲੀ 'ਤੇ, ਦੁਸ਼ਹਿਰੇ 'ਤੇ, ਜਾਂ ਫਿਰ ਗ੍ਰਹਿਣ ਦੇ ਸਮੇਂ ਵਿੱਚ, ਚਾਹੇ ਚੰਦਰ ਗ੍ਰਹਿਣ ਹੋਵੇ ਚਾਹੇ ਸੂਰਜ ਗ੍ਰਹਿਣ ਹੋਵੇ, ਇਸ ਦੇ ਦੌਰਾਨ ਵੀ ਇਸ ਮੰਤਰ ਨੂੰ ਸਿੱਧ ਕੀਤਾ ਜਾ ਸਕਦਾ ਹੈ। ਬਾਕੀ ਸਿੱਧ ਕਰਨ ਤੋਂ ਬਾਅਦ ਤੁਸੀਂ ਇਸ ਮੰਤਰ ਦਾ ਹਰ ਰੋਜ਼ ਜਾਪ ਕਰਦੇ ਰਹਿਣਾ ਹੈ ਤਾਂ ਕਿ ਮੰਤਰ ਜਾਗਰਿਤ ਰਹੇ। ਜਿੰਨਾ ਮੰਤਰ ਦਾ ਜਾਪ ਕਰਦੇ ਰਹਾਂਗੇ, ਉਨਾ ਸਾਡੇ 'ਤੇ ਵਾਲਮੀਕ ਮਹਾਰਾਜ ਦੀ ਕਿਰਪਾ ਹੁੰਦੀ ਰਹੇਗੀ। ਜਿੰਨਾ ਜਾਪ ਵੱਧ ਤੋਂ ਵੱਧ ਕਰਾਂਗੇ, ਉਨੀ ਵੱਧ ਤੋਂ ਵੱਧ ਕਿਰਪਾ ਹੁੰਦੀ ਰਹੇਗੀ, ਕਿਉਂਕਿ ਕਿਰਪਾ ਐਵੇਂ ਨਹੀਂ ਹੋ ਜਾਂਦੀ, ਮਿਹਨਤ ਕਰਨੀ ਪੈਂਦੀ ਆ। ਅਤੇ ਸਿਰਫ ਜਾਪ ਹੀ ਕਰਨਾ ਆਪਾਂ ਇੰਨੀ ਮਿਹਨਤ ਤਾਂ ਆਪਣੇ ਲਈ ਕਰ ਸਕਦੇ ਹਾਂ, ਆਪਣੇ ਦੁੱਖਾਂ ਨੂੰ ਦੂਰ ਕਰਨ ਲਈ ਹਰ ਰੋਜ਼ ਜਾਪ ਤਾਂ ਕਰ ਸਕਦੇ ਹਾਂ। ਮੰਤਰ ਬਹੁਤ ਹੀ ਆਸਾਨ ਹੈ ਅਤੇ ਜਾਪ ਵੀ ਹਰ ਰੋਜ਼ ਸਿਰਫ ਇੱਕ ਮਾਲਾ ਦਾ ਕਰਨਾ ਹੈ। ਇੱਕ ਮਾਲਾ ਦਾ ਜਾਪ ਕਰਨ ਲਈ ਆਪਾਂ ਆਪਣੇ ਲਈ ਇੰਨਾ ਕੁ ਤਾਂ ਸਮਾਂ ਕੱਢ ਹੀ ਸਕਦੇ ਹਾਂ। ਸੋ ਦੋਸਤੋ, ਹੁਣ ਮੈਂ ਤੁਹਾਨੂੰ ਇਹ ਮੰਤਰ ਦੱਸਣ ਜਾ ਰਿਹਾ ਹਾਂ। ਆਪ ਸਭ ਨੇ ਚੰਗੀ ਤਰ੍ਹਾਂ ਧਿਆਨ ਨਾਲ ਸੁਣ ਕੇ ਇਸ ਮੰਤਰ ਨੂੰ ਨੋਟ ਕਰ ਲੈਣਾ ਹੈ। ਹੁਣ ਤੁਸੀਂ ਇਸ ਮੰਤਰ ਨੂੰ ਸੁਣ ਲਵੋ ਅਤੇ ਨੋਟ ਕਰ ਲਵੋ। ਓਮ ਨਮੋ ਆਦੇਸ਼ ਗੁਰੂ ਜੀ ਕਾ। ਭਗਵਾਨ valmiki ਬੁੱਧੀ ਵਿਦਿਆ ਪਾਏ, ਆਪ ਹੀ ਬਣੇ ਸ਼੍ਰੀ ਕ੍ਰਿਸ਼ਨ ਜੀ। ਚੱਕਰ ਚਲਾਏ ਤੋੜੇ 300 ਕੋਠੀ 900 ਮਾਲਾ, ਤੁਮ ਹੀ ਤੋ ਹੋ ਮੇਰੇ ਕੰਠ ਪਿੰਡ ਕੇ ਰਖਵਾਲਾ। ਰਕਸ਼ਾ ਕਰ ਰਖਣਾ ਆਪਣੀ ਛਾਇਆ, ਕਭੀ ਸ਼ਤਰੂ ਵੈਰੀ ਕਾ ਨਾ ਚਲੇ ਮਾਇਆ। ਨਾ ਚਲੇ ਮੁਠ ਨਾ ਚਲੇ ਘਾਲ, ਨਾ ਵੈਰੀ ਕਾ ਚਲੇ ਕਾਲਾ ਇਲਮ। ਰਕਸ਼ਾ ਕਰ ਰਕਸ਼ਾ ਕਰ ਭਗਵਾਨ valmiki ਰਕਸ਼ਾ ਕਰ, ਰਕਸ਼ਾ ਕਰੇ ਤਨ ਮਨ ਕੀ ਰਕਸ਼ਾ ਕਰੇ। ਮੁਝੇ ਹੈ ਆਪਕਾ ਹੀ ਸਹਾਰਾ। ਆਦੇਸ਼ ਗੁਰੂ ਗੋਰਖਨਾਥ ਸ਼ਿਵ ਸ਼ੰਕਰ ਮਹਰਿਸ਼ੀ ਦੱਤਾਤਰੇय ਕਾ ਆਦੇਸ਼ ਆਦੇਸ਼ ਆਦੇਸ਼। ਸੋ ਦੋਸਤੋ, ਇਹ ਸੀ ਭਗਵਾਨ Valmiki Ji ਦਾ ਇੱਕ ਬਹੁਤ ਹੀ ਸ਼ਕਤੀਸ਼ਾਲੀ ਮੰਤਰ। ਦੋਸਤੋ, ਇਸ ਮੰਤਰ ਦੀ ਸ਼ਕਤੀ ਬਹੁਤ ਹੀ ਵੱਡੀ ਹੈ। ਜਦ ਤੁਸੀਂ ਇਸ ਮੰਤਰ ਦਾ ਜਾਪ ਕਰੋਗੇ, ਤੁਹਾਨੂੰ ਆਪਣੇ ਆਪ ਹੀ ਅਹਿਸਾਸ ਹੋਣਾ ਸ਼ੁਰੂ ਹੋ ਜਾਵੇਗਾ, ਤੁਹਾਨੂੰ ਆਪਣੇ ਆਪ ਹੀ ਅਹਿਸਾਸ ਹੋਣਾ ਸ਼ੁਰੂ ਹੋ ਜਾਵੇਗਾ ਕਿ ਕੋਈ ਸ਼ਕਤੀ ਤੁਹਾਡੇ ਨਾਲ ਹੈ, ਕੋਈ ਸ਼ਕਤੀ ਤੁਹਾਡੀ ਰੱਖਿਆ ਕਰ ਰਹੀ ਹੈ, ਤੁਹਾਨੂੰ ਮੁਸੀਬਤਾਂ ਤੋਂ ਬਚਾ ਰਹੀ ਹੈ। ਦੋਸਤੋ, ਇਸ ਮੰਤਰ ਨੂੰ ਸਿੱਧ ਕਰਨ ਤੋਂ ਪਹਿਲਾਂ ਤੁਸੀਂ ਚੰਗੀ ਤਰ੍ਹਾਂ ਇਸ ਮੰਤਰ ਨੂੰ ਯਾਦ ਕਰ ਲੈਣਾ ਹੈ, ਚੰਗੀ ਤਰ੍ਹਾਂ ਕੰਠ ਕਰ ਲੈਣਾ ਹੈ। ਉਸ ਤੋਂ ਬਾਅਦ ਹੀ ਇਸ ਮੰਤਰ ਨੂੰ ਜਾਪ ਕਰਨਾ, ਇਸ ਮੰਤਰ ਦਾ ਸ਼ੁਰੂ ਕਰਨਾ ਆ। ਹਰ ਰੋਜ਼ ਜਿੱਦਾਂ ਤੁਸੀਂ ਆਪਣੇ ਪੂਜਾ ਦੇ ਸਥਾਨ ਤੇ, ਆਪਣੇ ਘਰ ਦੇ ਮੰਦਿਰ ਵਿੱਚ ਤੁਸੀਂ ਧੂਫ ਅਗਰਬੱਤੀ ਕਰਦੇ ਆ, ਦੀਆ ਬਾਤੀ ਕਰਦੇ ਆ, ਉਸ ਵੇਲੇ ਹੀ ਤੁਸੀਂ ਇਸ ਮੰਤਰ ਦੀ ਇੱਕ ਮਾਲਾ ਦਾ ਜਾਪ ਕਰ ਸਕਦੇ ਆ। ਜੇ ਤੁਸੀਂ ਇਸ ਮੰਤਰ ਨੂੰ ਸਿੱਧ ਨਹੀਂ ਵੀ ਕਰਦੇ ਤਾਂ ਹਰ ਰੋਜ਼ ਹੋ ਸਕੇ ਤਾਂ ਸਵੇਰੇ ਅਤੇ ਸ਼ਾਮ ਹਰ ਰੋਜ਼ ਜਿੰਨਾ ਹੋ ਸਕੇ ਇਸ ਮੰਤਰ ਦਾ ਜਾਪ ਕਰਦੇ ਜਾਣਾ ਹੈ। ਜਿੰਨਾ ਜਾਪ ਕਰੋਗੇ ਉਨਾ ਹੀ ਤੁਹਾਨੂੰ ਫਾਇਦਾ ਮਿਲੇਗਾ ਅਤੇ ਜਿੰਨੇ ਯਕੀਨ ਦੇ ਨਾਲ, ਜਿੰਨੇ ਵਿਸ਼ਵਾਸ ਦੇ ਨਾਲ ਤੁਸੀਂ ਜਾਪ ਕਰੋਗੇ, ਉਹੀ ਵਿਸ਼ਵਾਸ ਤੁਹਾਨੂੰ ਵਾਪਸ ਮਿਲਣਾ ਹੈ। ਵਿਸ਼ਵਾਸ ਨੂੰ ਹੀ ਭਾਗ ਲੱਗਣੇ ਆ। ਉਸੇ ਵਿਸ਼ਵਾਸ ਨੇ ਤੁਹਾਡੇ ਲਈ ਅੱਗੇ ਤਰੱਕੀ ਦੇ ਰਸਤੇ ਖੋਲ੍ਹਣੇ ਆ ਅਤੇ ਭਗਵਾਨ Valmiki Ji ਦੀ ਤੁਹਾਡੇ ਤੇ ਅਪਾਰ ਕਿਰਪਾ ਹੋਣੀ ਹੈ। ਬਸ ਤੁਸੀਂ ਸੱਚੇ ਮਨ ਦੇ ਨਾਲ ਇੱਕ ਮਨ ਚਿੱਤ ਹੋ ਕੇ ਸੁੱਚਮ ਦੇ ਨਾਲ ਇਸ ਮੰਤਰ ਦਾ ਜਾਪ ਕਰਦੇ ਰਹਿਣਾ ਹੈ। ਬਹੁਤ ਹੀ ਸ਼ਕਤੀਸ਼ਾਲੀ ਮੰਤਰ ਹੈ, ਅਜ਼ਮਾਇਆ ਹੋਇਆ ਮੰਤਰ ਹੈ। ਬਹੁਤ ਸਾਰੇ ਭਗਤਾਂ ਨੇ ਇਸ ਮੰਤਰ ਦੀ ਕਿਰਪਾ ਪ੍ਰਾਪਤ ਕਰ ਲਈ ਹੈ। ਹੁਣ ਤੁਸੀਂ ਵੀ ਇਸ ਮੰਤਰ ਦੀ ਕਿਰਪਾ ਪ੍ਰਾਪਤ ਕਰ ਸਕਦੇ ਆ। ਸੋ ਦੋਸਤੋ, ਜੇਕਰ ਤੁਸੀਂ ਸਾਡੇ ਇਸ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਬੈਲ ਆਈਕਨ ਤੇ ਪ੍ਰੈਸ ਕਰਕੇ ਆਲ ਤੇ ਕਲਿੱਕ ਕਰਨਾ ਤਾਂ ਜੋ ਆਪ ਸਭ ਨੂੰ ਸਾਡੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਕਮੈਂਟ ਬਾਕਸ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣਾ। ਇਸੇ ਤਰ੍ਹਾਂ ਦੇ ਕਲਮੇ ਮੰਤਰ ਪਾਠ, ਦੁਆ ਫਰਿਆਦ, ਅਮਲ ਵਜ਼ੀਫੇ ਅਤੇ 11ਵੀਂ ਸ਼ਰੀਫ ਦੇ ਪੈਗਾਮ ਆਪ ਸਭ ਲਈ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਜੈ ਪੀਰਾਂ ਦੀ।